ਸਤਿ ਸ਼੍ਰੀ ਅਕਾਲ, Khabar Hindi Digital ਦੇਖ ਰਹੇ ਹੋ ਤੁਸੀਂ। ਲੁਧਿਆਣੇ ਦੇ ਲਹਾਰੇ ਲਹਾਰੇ ਵਾਲੇ ਏਰੀਏ ਦੇ ਵਿੱਚ ਖੜੇ ਆ, ਜਿੱਥੇ ਕਿ ਮੇਰੇ ਪਿੱਛੇ ਇੱਕ ਤੁਸੀਂ ਆਹ ਪਰਿਵਾਰ ਦੇਖ ਸਕਦੇ ਹੋ, ਦੰਪਤੀ ਪਰਿਵਾਰ ਦੇਖ ਸਕਦੇ ਹੋ, ਜਿਨ੍ਹਾਂ ਦੇ ਨਾਲ ਪਿਛਲੇ ਦਿਨ ਹੀ ਇੱਕ ਕੁੱਟਮਾਰ ਹੁੰਦੀ ਆ। ਕਿਉਂ ਕੁੱਟਮਾਰ ਹੁੰਦੀ, ਕੀ ਕਾਰਨ ਆ, ਗੱਲਬਾਤ ਇਹਨਾਂ ਦੇ ਨਾਲ ਹੀ ਕਰ ਲੈਂਦੇ ਆ। ਆਂਟੀ, ਕੀ ਕਹੋਗੇ? ਤੁਸੀਂ ਘਰ ਦੇ ਵਿੱਚ ਸੀਗੇ, ਕਹਿੰਦੇ ਤੁਹਾਡੇ ਨਾਲ ਕੁੱਟਮਾਰ ਆ ਕੇ ਕੀਤੀ ਵੀ ਆ। ਕੌਣ ਬੰਦੇ ਸੀਗੇ, ਕਾਹਦੇ ਲਈ ਕੁੱਟਮਾਰ ਕੀਤੀ ਗਈ ਹੈ?
ਉਹ ਸਰ ਸਾਹਮਣੇ ਰਹਿੰਦੇ ਨੇ ਕਿਰਾਏਦਾਰ, ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਆ।
ਹੂੰ
ਅਸੀਂ ਪੈਸਿਆਂ ਦੇ ਲੈਣ ਦੇਣ ਦੇ ਮਾਮਲੇ 'ਚ ਸੀਗੇ, ਸਾਤੋਂ ਪੈਸੇ ਵੀ ਲੈ ਗਏ ਠੱਗੀ ਨਾਲ।
ਹੂੰ
ਠੱਗੀ ਸਾਡੇ ਨਾਲ ਲੱਗ ਗਈ ਸਰ। ਮਤਲਬ ਉਹਨੇ ਪੈਸਿਆਂ ਪਿੱਛੇ ਸਾਡੀ ਲੜਾਈ ਸੀਗੀ। ਅਸੀਂ ਉਹਨਾਂ ਤੋਂ ਪੈਸੇ ਮੰਗਣ ਜਾਂਦੇ ਸੀਗੇ, ਜਦੋਂ ਸਾਨੂੰ ਉਹ ਬੋਲਦੇ ਸੀਗੇ, ਗਾਲੀ ਗਲੋਚ ਕਰਦੇ ਸੀਗੇ, ਉਹ ਤੋਂ ਬਾਅਦ ਵਿੱਚ ਸਾਡੇ ਨਾਲ ਇੱਥੇ ਆ ਕੇ ਕੁੱਟਮਾਰ ਕੀਤੀ।
ਪੈਸੇ ਪੈਸੇ ਆਂਟੀ ਕਿੰਨੇ ਸੀਗੇ?
ਪੈਸੇ ਪੰਜ ਹਜ਼ਾਰ ਰੁਪਇਆ ਸੀਗਾ ਅਤੇ ਉਹ ਤੋਂ ਬਾਅਦ ਕੁੱਟਮਾਰ ਕਰਕੇ ਮੇਰੇ ਜੇਵਰ ਲਾਹ ਕੇ ਲੈ ਕੇ ਗਏ ਨੇ।
ਹੂੰ ਅੱਛਾ, ਤੁਹਾਡੇ ਮਤਲਬ ਅੰਦਰ ਆਏ ਨੇ, ਕੁੱਟਮਾਰ ਕੀਤੀ?
ਹਾਂਜੀ ਹਾਂਜੀ ਸਰ, ਇੱਥੇ ਆਏ ਨੇ ਸਰ ਸਾਡੇ ਕੋਲ।
ਕੋਈ ਵੀਡੀਓ ਵਗੈਰਾ, ਸੀਸੀਟੀਵੀ ਵਗੈਰਾ ਹੈਗੀਆਂ ਨੇ?
ਹੈ ਸਰ, ਸੀ ਸੀ ਟੀ ਕੈਮਰੇ 'ਚ ਆਏ ਆ, ਕੈਚ ਹੋਏ ਨੇ, ਉਹ ਅੰਦਰ ਵੜਦਿਆਂ ਦੀ ਫੋਟੋ ਆ। ਉਹ ਤੋਂ ਬਾਅਦ ਸਾਡੇ ਅੰਦਰ ਕੈਮਰੇ ਨੇ।
ਮਤਲਬ ਤੁਹਾਨੂੰ ਅੰਦਰ ਆ ਕੇ ਕੁੱਟਿਆ ਉਹਨਾਂ ਨੇ?
ਅੰਦਰ ਆ ਕੇ ਕੁੱਟਿਆ ਸਰ ਸਾਨੂੰ।
ਹੂੰ ਸਿਰਫ ਇੰਨੀ ਗੱਲ ਪਿੱਛੇ ਕਿ ਤੁਸੀਂ ਪੈਸੇ ਪੰਜ ਹਜ਼ਾਰ ਦੀ ਰਕਮ ਸੀਗੀ ਮੰਗਣ ਗਏ ਤੇ ਉਹ ਤੈਸ਼ 'ਚ ਆ ਕੇ ਤੁਹਾਡੇ ਨਾਲ ਕੁੱਟਮਾਰ ਕਰਨ ਲੱਗ ਗਏ।
ਹਾਂ ਹਾਂਜੀ, ਦਹਿਸ਼ਤ ਕਰੀ ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ।
ਇਹ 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 ਵੀ ਨਹੀਂ ਦੇਖਿਆ ਕਿ ਤੁਸੀਂ ਇੱਕ ਲੇਡੀਜ਼ ਹੋ, ਲੇਡੀਜ਼ ਦੇ ਨਾਲ ਅਸੀਂ ਕੁੱਟਮਾਰ ਕਰਦੇ ਹਾਂ?
ਸਰ ਨਹੀਂ, ਬਿਲਕੁਲ ਉਹਨਾਂ ਨੇ ਨਹੀਂ ਦੇਖਿਆ ਲੇਡੀਜ਼, ਬਿਲਕੁਲ ਵੀ ਉਹਨਾਂ ਨੇ ਦੇਖਿਆ ਨਹੀਂ ਕੁਛ ਵੀ ਸਰ।
ਹੂੰ
ਮੇਰੇ ਸਰਦਾਰ ਜੀ ਨੂੰ ਗਾਲੀ ਗਲੋਚ ਕੀਤੀ ਆ, ਪੁੱਛ ਲਓ, ਗਾਲੀ ਗਲੋਚ। ਅੰਦਰੋਂ ਕੰਮ 'ਤੇ ਆਏ ਸੀਗੇ, ਆ ਕੋਲੇ ਖੜ੍ਹੇ ਨੇ, ਮਤਲਬ ਇਹਦੇ ਨਾਲ ਗਾਲੀ ਗਲੋਚ ਕੀਤੀ ਆ, ਤੁਸੀਂ ਮੇਰੇ ਜੇਵਰ ਵੀ ਲਾਹ ਲਏ, ਨਾਲੇ ਮੇਰੇ ਨਾਲ ਉਹਨਾਂ ਨੇ ਮਾ ਬੁਰੀ ਤਰ੍ਹਾਂ ਨਾਲ ਮਾਰਪੀਟ ਕੀਤੀ।
ਹੂੰ ਹੂੰ ਪਹਿਲਾਂ ਵੈਸੇ ਠੱਗੀ ਮਾਰ ਲਈ, ਬਾਅਦ ਚ ਕੁੱਟਣ ਆਏ ਤੇ ਜੇਵਰਾਤ ਲੈ ਕੇ ਹੋਰ ਠ- ਚੋਰੀ ਕਰਕੇ ਲੈ ਗਏ।
ਬਿਲਕੁਲ ਸਰ, ਪੈਸੇ ਵੀ ਲੈ ਗਏ ਮੇਰੇ ਕੋਲੋਂ।
ਸਰਦਾਰ ਜੀ, ਜਿੱਦਾਂ ਆਂਟੀ ਦੱਸਦੇ ਪਏ ਨੇ ਵੀ ਕੁੱਟਮਾਰ ਕੀਤੀ ਆ ਘਰੇ ਆ ਕੇ, ਪੰਜ ਹਜ਼ਾਰ ਦਾ ਸਿਰਫ ਮਾਮਲਾ ਸੀਗਾ, ਕੀ ਤੁਸੀਂ ਪੁਲਿਸ ਕੋਲੇ ਕੋਈ ਕੰਪਲੇਂਟ ਨਹੀਂ ਕੀਤੀ?
ਹਾਂਜੀ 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 ਹਾਂਜੀ।
ਕੀ ਤੁਸੀਂ ਉਦੋਂ ਘਰੇ ਸੀ, ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਕੀਤੀ। ਨਹੀਂ, ਖਾਣੀ ਮੇਰੇ ਨਾਲ ਵੀ ਕਰੀ ਉਹਨਾਂ ਨੇ, ਧੱਕਾ ਮੇਰੇ ਨਾਲ ਵੀ ਕਰਿਆ।
ਹੂੰ ਹੂੰ
ਇੱਥੇ ਮੈਨੂੰ ਭਗਾ ਕੇ ਮਾਰਿਆ ਪਿੱਛੇ, ਆਹ ਮੇਰੇ ਸੱਟ ਲੱਗੀ ਆ ਦੇਖੋ।
ਅੱਛਾ, ਆਹ ਜਿਹੜਾ ਟੱਕ ਲੱਗਿਆ ਹੋਇਆ ਇਸੇ ਚੀਜ਼ ਦਾ ਵਾ?
ਹਾਂ, ਇਹ ਹਾਂ, ਉਹਨਾਂ ਨੇ ਮਾਰਿਆ ਮੇਰੇ।
ਹੂੰ
ਇਹ ਉਹੀ ਚੀਜ਼ ਦਾ ਟੱਕ ਲੱਗਿਆ।
ਹੂੰ
ਉਹਨਾਂ ਨੇ ਮੇਰੇ ਧੱਕਾ ਦੇ ਕੇ ਮੈਨੂੰ ਜਾਂਦੀ ਸਿੱਟਤਾ ਪਰੇ।
ਹੂੰ ਮਤਲਬ ਐਡੇ ਵੱਡੇ ਗੁੰਡੇ ਨੇ, ਬਦਮਾਸ਼ ਨੇ ਉਹ?
ਹਾਂ ਹਾਂ, ਪੂਰੇ ਹੀ ਪੂਰੇ
ਪੂਰੇ
ਹੂੰ
ਪੂਰੇ ਗੁੰਡੇ ਨੇ, ਚਿੱਟਾ ਚੁੱਟਾ ਖਾਂਦੇ ਨੇ ਚੰਗੀ ਤਰ੍ਹਾਂ ਨਾਲ।
ਹੂੰ
ਕ- ਕੰਮ ਕੋਈ ਚੱਜ ਨਾਲ ਕਰਦੇ ਨਹੀਂ, ਵਿਹਲੇ ਰਹਿੰਦੇ ਨੇ ਬਸ, ਕਦੇ ਉੱਧਰ ਨੂੰ ਗੇੜਾ, ਕਦੇ ਉੱਧਰ ਨੂੰ ਗੇੜਾ, ਬਹੁਤ ਗੇੜੇ ਕੱਢਦੇ
ਹੂੰ
ਬਦਮਾਸ਼ੀਆਂ ਕਰਦੇ ਨੇ।
ਬਾਹਲੇ।
ਤੁਹਾਡੇ ਘਰੇ ਸੀਸੀਟੀਵੀ ਕੈਮਰੇ ਵੀ ਬਾਹਰ ਲੱਗਿਆ ਹੋਇਆ, ਪੁਲਿਸ ਨੂੰ ਕੋਈ ਕੰਪਲੇਂਟ ਨਹੀਂ ਕੀਤੀ?
ਹਾਂਜੀ ਹਾਂਜੀ। ਕੀਤੀ ਹੈ ਜੀ।
ਤੇ ਪੁਲਿਸ ਕਿੱਥੇ ਖੜੀ ਆ? ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਉਹ ਨਹੀਂ ਕਰਦੇ ਨਹੀਂ ਸਾਡੀ, ਕਹਿੰਦੇ ਤੁਹਾਡੀ ਸੁਣਨੀ ਨਹੀਂ।
ਕਾਰਨ ਕੀ ਹੈ?
ਬਸ ਕਹਿੰਦੇ ਵੀ ਤੁਸੀਂ ਕਹਿੰਦੇ ਵੀ ਅਸੀਂ ਤਾਂ ਕੱਲ੍ਹ ਵਾਲੀ ਸੁਣਨੀ ਸਾਨੂੰ ਕਹਿੰਦੇ, ਜਿਹੜੀ ਤੁਹਾਡੇ ਮੁੰਡੇ ਨੇ ਕਰੀ ਹੈ ਕਹਿੰਦੇ ਉਹ ਸੁਣਨੀ ਆ।
ਅੱਛਾ, ਤੁਹਾਡੇ ਮੁੰਡੇ ਦਾ ਨਾਲ ਕੀ ਹੋਇਆ ਫਿਰ? ਉਹ ਉਹ ਉਹਦਾ ਰੋਲ ਕੀ ਹੋ ਗਿਆ?
ਮੁੰਡੇ ਨੇ ਬਸ ਉਹੀ ਮੁੰਡਾ ਪੁੱਛਦਾ ਸੀ ਉਹਨੂੰ, ਕਹਿੰਦਾ ਵੀ ਤੂੰ ਇਹ ਕੀ ਗੱਲ ਕਰਦਾ, ਇਹ ਗੱਲਾਂ ਪੁੱਛਦਾ ਸੀ।
ਅੱਛਾ ਜੀ।
ਉਹ ਕਹਿੰਦਾ ਔਖਾ ਭਾਰਾ ਇੱਥੇ ਹੋਣ ਲੱਗ ਗਈ ਦੁਬਾਰੇ, ਔਖਾ ਭਾਰੇ ਇੱਥੇ ਬਸ ਇਹਨਾਂ ਦਾ ਜੱਫਾ ਲੱਗ ਗਿਆ ਜੀ।
ਹੂੰ ਤੁਹਾਡੇ ਬੇਟੇ ਦਾ ਕੀ ਰੋਲ ਹੈ ਇਹਦੇ ਵਿੱਚ? ਤੁਹਾਡਾ ਬੇਟਾ ਕਿੱਥੋਂ ਆ ਗਿਆ? ਕੀ ਪੁਲਿਸ ਨੇ ਫੜਿਆ ਆ ਉਹਨੂੰ?
ਸਰ ਬੇਟਾ ਮੇਰਾ ਬਾਹਰ ਸੀਗਾ ਰਹਿੰਦਾ, ਉਹਨੂੰ ਪੁ- ਪਤਾ ਲੱਗਿਆ, ਉਹਨੂੰ ਪਤਾ ਲੱਗਿਆ ਵੀ ਮਾਂ ਪਿਓ ਨਾਲ ਸਾਡੇ ਨਾਲ ਆਹ ਕੁਛ ਹੋ ਗਿਆ।
ਨਾਲ ਨੂੰ ਆ ਜਾ ਮਾੜਾ ਜਿਹਾ।
ਉਹ ਆਇਆ, ਉਹਨੇ ਸਿਰਫ ਪੁੱਛਣ ਗਿੱਛਣ ਗਿਆ, ਪੁੱਛ ਗਿੱਛ ਕੇ ਉਹਨੇ ਵਾਪਸ ਮੁੜਨ ਲੱਗਿਆ ਅਤੇ ਉਹਨਾਂ ਨੇ ਜੱਫਾ ਲਾ ਲਿਆ। ਫਿਰ ਬੇਟੇ ਨੇ ਵੀ ਇੱਕ ਹੀ ਮਾਰ ਗਈ ਮਾਰੀ ਗਈ ਹੋਣੀ ਸਰ।
ਮਤਲਬ ਉਹਨੂੰ ਵੀ ਕੁੱਟਿਆ ਤੇ ਫਿਰ ਤੁਹਾਡੇ ਬੇਟੇ ਨੇ ਵੀ ਮਾੜਾ ਮੋਟਾ ਮਾਰਿਆ ਹੋਣਾ।
ਹਾਂ ਬਿਲਕੁਲ ਸਰ, ਮਾਰਿਆ ਫਿਰ।
ਹੂੰ, ਤੁਹਾਡਾ ਹੁਣ ਬੇਟਾ ਹੈ ਕਿੱਥੇ ਹੈ?
ਸਰ ਮੇਰਾ ਬੇਟਾ ਉੱਥੇ ਥਾਣੇ ਦੇ ਵਿੱਚ ਵਾ, ਰਾਤ ਦਾ ਬਿਠਾ ਕੇ ਰੱਖਿਆ ਆ। ਕੋਈ ਸੁਣਵਾਈ ਨਹੀਂ ਕੀਤੀ ਡਾਬੇ ਥਾਣੇ ਵਾਲਿਆਂ ਨੇ ਸਰ।
ਮਤਲਬ ਤੁਹਾਡੇ ਬੇਟੇ ਨੂੰ ਫੜ ਲਿਆ ਜਿਹੜੀ ਮਾੜੀ ਮੋਟੀ ਕੁੱਟ ਮਾਰ ਜਿਹੜਾ ਪੁੱਛਣ ਗਿਆ ਸੀ, ਤੇ ਪਰ ਜਿਹੜੀ ਤੁਹਾਡੀ ਕਾਰਵਾਈ ਉਹ ਕੀਤੀ ਨਹੀਂ।
ਬਿਲਕੁਲ ਬਿਲਕੁਲ ਸਰ, ਮੇ ਸਾਡੀ ਸਰ ਕੋਈ ਸੁਣਵਾਈ ਨਹੀਂ ਕੀਤੀ ਸਰ, ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ ਸਰ, ਮੇਰੀ ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਚਲੋ ਰੋਵੋ ਨਾ ਮਾਤਾ ਜੀ, ਕੋਈ ਨਹੀਂ, ਹੌਸਲਾ ਰੱਖੋ, ਕੋਈ ਨਹੀਂ, ਸਭ ਸੁਣਨਗੇ, ਕੋਈ ਗੱਲ ਨਹੀਂ, ਤੁਸੀਂ ਵੀ ਸਾਡੇ ਮਾਂ ਬਰਾਬਰ ਹੋ, ਕੋਈ ਨਹੀਂ, ਸਭ ਕੁਝ ਹੋਊਗਾ, ਚਿੰਤਾ ਨਾ ਕਰੋ। ਸੋ ਦੇਖ ਸਕਦੇ ਹੋ ਹਾਲਾਤ ਤੁਸੀਂ ਪਰਿਵਾਰ ਦੇ ਕਿ ਇੱਕ ਮਾਂ ਫੁੱਟ ਫੁੱਟ ਕੇ ਰੋ ਰਹੀ ਆ। ਬੜੀ ਅਜੀਬੋ ਗਰੀਬ ਜਿਹੜੀ ਇੱਥੇ ਗੱਲ। ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਚੁੱਪ ਕਰੋ ਤੁਸੀਂ, ਕੋਈ ਨਹੀਂ, ਸੁਣਨਗੇ ਸਾਰੇ ਸੁਣਨਗੇ। ਸੋ ਬੜੀ ਅਜੀਬੋ ਗਰੀਬ ਗੱਲ ਆ ਕਿ ਡਾਬੇ ਥਾਣੇ ਦੀ ਪੁਲਿਸ ਲਈ ਇੱਕ ਸ਼ਰਮਨਾਕ ਵਾਕਿਆ ਇਹ। ਇੱਕ ਤਾਂ ਇਹ ਪਰਿਵਾਰ ਦੀ ਜਿਹੜੀ ਕੰਪਲੇਂਟ ਆ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਵੀ ਘਰੇ ਆ ਕੇ ਸੀਸੀਟੀਵੀ ਵੀਡੀਓ ਕਹਿੰਦੇ ਸਾਡੇ ਕੋਲੇ ਆ, ਕਾਰਵਾਈ ਕਰਦੀ ਹੈ ਉਹਨਾਂ ਦੇ ਉੱਤੇ, ਦੋਸ਼ੀਆਂ ਦੇ ਉੱਤੇ ਜਿਹੜੇ ਜਿਨ੍ਹਾਂ ਨੂੰ ਇਹ ਕਹਿ ਰਹੇ ਨੇ। ਦੂਜਾ ਇਹਨਾਂ ਦਾ ਬੇਟਾ ਜਦੋਂ ਪੁੱਛਣ ਗਿੱਛਣ ਜਾਂਦਾ ਕਿ ਮੇਰੇ ਮਾਪਿਓ ਦੇ ਨਾਲ ਕਿਉਂ ਕੁੱਟਮਾਰ ਕੀਤੀ ਗਈ ਆ, ਤਾਂ ਉਹਨੂੰ ਜੱਫਾ ਪਾ ਕੇ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤੇ ਨੌਜਵਾਨ ਹੋਣ ਕਰਕੇ ਚਲੋ ਉਹਨੇ ਵੀ ਕਹਿੰਦੇ ਵੀ ਥੋੜਾ ਬਹੁਤ ਹੱਥੋਂ ਪਾਈ ਦੇ ਵਿੱਚ ਕੁੱਟਮਾਰ ਕੀਤੀ ਹੋਊਗੀ, ਪਰ ਪੁਲਿਸ ਦੇਖੋ ਇੱਥੇ ਕਿਵੇਂ ਦੋਹਰੀ ਜਿਹੜੀ ਰਣਨੀਤੀ ਅਪਣਾ ਰਹੀ ਆ। ਇਹਨਾਂ ਦੇ ਬੇਟੇ ਦੇ ਉੱਤੇ ਤਾਂ ਕਾਰਵਾਈ ਤੁਰੰਤ ਸੱਤ ਇਕਵੰਜਾ ਦੀ ਕਰ ਦਿੱਤੀ, ਪਰ ਜਿਹੜੀ ਇਹਨਾਂ ਦੀ ਕੰਪਲੇਂਟ ਆ ਉਹਨੂੰ ਹਲੇ ਤੱਕ ਦੀ ਕੋਈ ਸੁੱਧ ਬੁੱਧ ਲੈਣ ਵਾਲਾ ਸਾਹਮਣੇ ਨਹੀਂ ਆਇਆ। ਜਿਹੜੇ ਇਸ ਕੇਸ ਦੇ ਆਈਓ ਨੇ ਉਹਨਾਂ ਨੇ ਇਹਨਾਂ ਦੇ ਬੇਟੇ ਦੇ ਉੱਤੇ ਕਾਰਵਾਈ ਕਰਨੀ ਤਾਂ ਜ਼ਰੂਰੀ ਸਮਝੀ ਕਿ ਉਹ ਉਹਨੇ ਜਾ ਕੇ ਕੁੱਟਮਾਰ ਕੀਤੀ, ਜਦ ਕਿ ਉਹ ਸਮਝਾਉਣ ਕਹਿੰਦੇ ਗਿਆ ਸੀਗਾ, ਪੁੱਛਣ ਗਿਆ ਸੀਗਾ ਵੀ ਕਿਉਂ ਇਸ ਤਰ੍ਹਾਂ ਕੀਤਾ, ਪਰ ਉਹਦੇ ਤੇ ਹੀ ਕਾਰਵਾਈ। ਰਾਤ ਦਾ ਕਹਿੰਦੇ ਥਾਣੇ ਆ, ਕੋਰਟ 'ਚ ਪੇਸ਼ ਕਰ ਰਹੇ ਨੇ ਉਹਨੂੰ ਤੇ ਜ਼ਮਾਨਤ ਕਰਾਣੀ ਪਊਗੀ ਕਹਿੰਦੇ ਉਹਦੀ। ਪਰ ਇਸ ਮਾਂ ਦੀ ਦੇ ਨਾਲ ਜਿਹੜੀ ਕੁੱਟਮਾਰ ਹੋਈ ਆ ਉਹਦੇ ਬਾਰੇ ਕੋਈ ਪੁੱਛਗਿੱਛ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਇਹ ਦੋਹਰੀ ਰਣਨੀਤੀ ਜਿਹੜੀ ਆ ਡਾਬੇ ਥਾਣੇ ਦੀ ਪੁਲਿਸ ਅਪਣਾ ਰਹੀ ਆ। ਪੁੱਛਾਂਗੇ ਜ਼ਰੂਰ ਡਾਬੇ ਥਾਣੇ ਦੀ ਪੁਲਿਸ ਨੂੰ ਕਿ ਇਸ ਤਰ੍ਹਾਂ ਕਿਉਂ, ਇਹ ਵਿਤਕਰਾ ਕਿਉਂ ਕੀਤਾ ਜਾਂਦਾ ਲੋਕਾਂ ਦੇ ਨਾਲ। ਜੇ ਦੋਨਾਂ ਪਾਸਿਆਂ ਨੇ ਲੜਾਈ ਕੀਤੀ ਸੀ ਤਾਂ ਸੱਤ ਇਕਵੰਜਾ ਦੋਨਾਂ ਤੇ ਬਣਦੀ ਸੀ, ਇੱਕ ਤੇ ਕਿਉਂ ਦਿੱਤੀ ਗਈ? ਸਵਾਲਾਂ ਦੇ ਜਵਾਬ ਲਵਾਂਗੇ। ਇਹ ਉਹ ਘਰ ਆ ਤੁਸੀਂ ਦੇਖ ਸਕਦੇ ਹੋ ਜਿੱਥੇ ਬਾਹਰ ਆ ਰੋੜੇ ਰੂੜੇ ਜਿਹੜੇ ਖਿਲਰੇ ਹੋਏ ਆ, ਇਹਨਾਂ ਦਾ ਕਹਿਣਾ ਵੀ ਇਹ ਵੀ ਸਾਡੇ ਮਾਰੇ ਗਏ ਨੇ।
ਇਹ ਉਹ ਮਾਂ ਜਿਹੜੀ ਦੁਹਾਈਆਂ ਪਾ ਰਹੀ ਆ, ਇੱਕ ਕੁੱਟ ਵੀ ਖਾਧੀ, ਦੂਜਾ ਪੁੱਤ ਵੀ ਜੇਲ੍ਹ ਵੱਲ ਨੂੰ ਤੋਰ ਦਿੱਤਾ। ਇਹ ਜੇ ਜਿਹੜੀ ਪੁਲਿਸ ਕੰਮ ਕਰਦੀ ਆ, ਕਿਤੇ ਨਾ ਕਿਤੇ ਲੋਕਾਂ ਦਾ ਵਿਸ਼ਵਾਸ ਤਾਂਹੀਓ ਉੱਠ ਜਾਂਦਾ ਪੁਲਿਸ ਤੋਂ। ਇਹ ਉਹ ਦੰਪਤੀ ਪਰਿਵਾਰ ਖੜਾ ਵਾ ਜਿਹੜਾ ਇਸ ਸਮੇਂ ਪੀੜਤ ਆ। ਬਾਕੀ ਦੇਖਦੇ ਆ ਤੇ ਡਾਬੇ ਥਾਣੇ ਦੀ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਸੋ ਬਣੇ ਸਾਡੇ ਨਾਲ, ਕੈਮਰਾ ਪਰਸਨ ਅਮਰੀਕ ਦੇ ਨਾਲ ਨੀਰਜ ਕੁਮਾਰ ਰਿਪੋਰਟ, Khabar Hindi Digital, ludhiana।